ਇੱਕ ਐਸੇ ਡੇਰੇ ਤੇ ਹਾਂ ਜਿੱਥੇ ਆਸਾਂ ਤੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਇਹ ਡੇਰਾ ਨੇ ਝੰਡੀ ਪਿੰਡ। ਸੁਣਿਆ ਹੋਊਗਾ ਤੁਸੀਂ ਝੰਡੀ ਪੀਰ ਦਰਗਾਹ ਜਿਹੜੀ ਹੈਗੀ ਹੈ ਤੇ ਹਰ ਮਨੋਕਾਮਨਾ ਪੂਰਨ ਹੋਊਗੀ।
ਭਾਜੀ, ਇਹ ਖਾਸੀਅਤ ਹੈ ਕਿ ਖਵਾਜਾ ਪੀਰ ਨਾਲ ਪੈਂਦੇ ਆ, ਦਰਿਆ ਬਿਲਕੁਲ ਨਾਲ ਆ। ਉਹਨਾਂ ਦੇ ਨਾਂ ਤੇ ਇੱਥੇ ਮਤਲਬ ਬੇੜੇ ਤਰਦੇ ਆ, ਬੇੜਾ ਸਾਹਿਬ। ਹਾਂਜੀ, ਉਹਨਾਂ ਦੇ ਨਾਂ ਤੇ ਬੇੜਾ ਸਾਹਿਬ ਤਰਦੇ ਆ ਤੇ ਉਹਨਾਂ ਕਰਕੇ ਬਹੁਤ ਜ਼ਿਆਦਾ ਮਾਨਤਾ ਬਾਬਾ ਜੀ ਦੀ।
ਵਿਸ਼ਵਾਸ ਤੇ ਆਸਥਾ।
ਵਿਸ਼ਵਾਸ ਹੈਗਾ ਕਰਕੇ ਹੀ ਹੈ।
ਬਿਲਕੁਲ।
ਇੱਕ ਆਸ ਆ, ਸੌ ਵਿਸ਼ਵਾਸ। ਆਸ ਨਾਲ ਜੀਨੇ ਤਾਂ ਪਤਾ ਤਾਂ ਘੜੀ ਨੂੰ ਪੂਰੇ ਹੋ ਜਾਣਾ।
ਬਿਲਕੁਲ।
ਸਾਰੇ ਕੰਮ ਆਸ ਨਾਲ।
ਮੁਰਾਦਾਂ ਪੂਰੀਆਂ ਕੀਤੀਆਂ?
ਬਹੁਤ ਬੇਅੰਤ।
ਆਸਥਾ ਕੀ ਹੈ?
ਆਸਥਾ ਭਾਜੀ, ਇਹ ਪੁਰਾਣਾ ਦਰਬਾਰ ਹੈ, ਬਹੁਤ ਪੁਰਾਣਾ ਧਾਰਮਿਕ ਸਥਾਨ ਹੈ ਬਾਬਾ ਝੰਡੀ ਪੀਰ।
ਇਹ ਜਹਾਜ਼ ਦੀ ਕੀ ਆਸਥਾ ਹੈ?
ਜਹਾਜ਼ ਦੀ ਬਾਈ, ਜਿਹੜੀ ਸੰਗਤ ਆਉਂਦੀ ਹੈ, ਜਿਹਦੀ ਸ਼ਰਧਾ ਹੁੰਦੀ ਹੈ, ਉਹ ਇੱਥੇ ਆ ਕੇ ਮੰਗਦੇ ਆ, ਉਹਨਾਂ ਦੀ ਬਾਬਾ ਮਨੋਕਾਮਨਾ ਪੂਰੀ ਕਰਦਾ।
ਅੱਛਾ।
ਹਾਂਜੀ।
ਲਾ ਕੇ ਦੁਆ ਮੰਗੋ ਤਾਂ ਪੂਰੀ ਹੁੰਦੀ ਹੈ।
ਬਾਬਿਆਂ ਨੇ ਸਭ ਕੁਝ ਹੀ ਦਿੱਤਾ ਆ ਮਾਲਕ ਨੇ। ਉਹ ਤੋਂ ਤੰਦਰੁਸਤੀ ਤੋਂ ਵੱਡਾ ਤਾਂ ਕੁਝ ਨਹੀਂ ਹੈ। ਸਭ ਕੁਝ ਹੀ ਆ, ਧੀਆਂ ਵੀ ਆ, ਪੁੱਤ ਵੀ ਆ, ਮਾਲਕ ਨੇ ਸਭ ਕੁਝ ਹੀ ਦਿੱਤਾ ਆ। ਏਦਾਂ ਹੀ ਦਇਆ ਕਰੇ ਬਸ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇੱਕ ਐਸੇ ਡੇਰੇ ਤੇ ਹਾਂ ਜਿੱਥੇ ਆਸਾਂ ਤੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਇਹ ਡੇਰਾ ਨੇ ਝੰਡੀ ਪਿੰਡ। ਸੁਣਿਆ ਹੋਊਗਾ ਤੁਸੀਂ Jhande Pir dargah ਜਿਹੜੀ ਹੈਗੀ ਹੈ ਤੇ ਹਰ ਮਨੋਕਾਮਨਾ ਪੂਰਨ ਹੋਊਗੀ। ਪਿੱਛੇ ਤੁਸੀਂ ਮੇਰੇ ਤਸਵੀਰ ਦੇਖ ਸਕਦੇ ਹੋ ਇੱਕ ਜਹਾਜ਼ ਦੀ। ਵਿਦੇਸ਼ ਜਾਂਦੇ ਜਿਹੜੇ ਸਟੂਡੈਂਟ ਜਿਹੜੇ ਵਿਦੇਸ਼ਾਂ ਜਾਂਦੇ ਨੇ, ਇੱਥੇ ਝੰਡਾ ਜਿਹੜਾ, ਇੱਥੇ ਜਹਾਜ਼ ਜਿਹੜਾ ਚੜ੍ਹਾਉਂਦੇ ਨੇ। ਜਦੋਂ ਦੁਆ ਪੂਰੀ ਹੁੰਦੀ ਹੈ, ਫਿਰ ਦਰਗਾਹ ਦੇ ਵਿੱਚ ਵੀ ਜਿਹੜੀ ਹੈ ਇੱਕ ਜਹਾਜ਼ ਜਿਹੜਾ ਦੇ ਕੇ ਜਾਂਦੇ ਨੇ। ਲੇਕਿਨ ਇੱਥੇ ਦੀ ਆਸਥਾ ਇੰਨੀ ਕੁ ਹੈ ਕਿ ਇੱਥੇ ਆਵਾਮ ਜਿਹੜੀ ਹੈ ਬਹੁਤ ਆਉਂਦੀ ਹੈ, ਆਵਾਮ ਇੰਨੀ ਹੈ, ਸ਼ਰਧਾ ਇੰਨੀ ਹੈ। ਲੇਕਿਨ ਇੱਥੇ ਇੱਕ ਮੈਨੇਜਮੈਂਟ ਵੀ ਹੋਊਗਾ, ਮੈਨੇਜਮੈਂਟ ਦੇ ਨਾਲ ਵੀ ਗੱਲਬਾਤ ਕਰਾਂਗੇ, ਲੇਕਿਨ ਆਮ ਪਬਲਿਕ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਆਸਥਾ ਕੀ ਹੈ?
ਆਸਥਾ ਭਾਜੀ, ਇਹ ਪੁਰਾਣਾ ਦਰਬਾਰ ਹੈ, ਬਹੁਤ ਪੁਰਾਣਾ ਧਾਰਮਿਕ ਸਥਾਨ ਹੈ ਬਾਬਾ ਝੰਡੀ ਪੀਰ।
Ludhiana ਤੋਂ ਕਿੰਨੇ ਕਿਲੋਮੀਟਰ ਹੈ?
Ludhiana ਤੋਂ ਹੋਊਗਾ ਭਾਜੀ 35-40 ਕਿਲੋਮੀਟਰ।
35-40 ਕਿਲੋਮੀਟਰ। ਇਹ ਜਹਾਜ਼ ਦੀ ਕੀ ਆਸਥਾ ਹੈ?
ਜਹਾਜ਼ ਦੀ ਬਾਈ, ਜਿਹੜੀ ਸੰਗਤ ਆਉਂਦੀ ਹੈ, ਜਿਹਦੀ ਸ਼ਰਧਾ ਹੁੰਦੀ ਹੈ, ਉਹ ਇੱਥੇ ਆ ਕੇ ਮੰਗਦੇ ਆ, ਉਹਨਾਂ ਦੀ ਬਾਬਾ ਮਨੋਕਾਮਨਾ ਪੂਰੀ ਕਰਦਾ।
ਅੱਛਾ।
ਹਾਂਜੀ।
ਹੋਰ ਕਿੰਨੀ ਸਾਧ ਸੰਗਤ ਆਉਂਦੀ ਹੈ? ਜੇਠਾ ਵੀਰਵਾਰ ਹੈ।
ਸੰਗਤਾਂ ਦੀ ਹਰੇਕ ਰੋਜ਼ ਹੀ ਮੇਲਾ ਲੱਗਿਆ ਰਹਿੰਦਾ ਭਾਜੀ।
ਰੋਜ਼ ਹੀ?
ਹਾਂਜੀ।
ਤੇ ਲੰਗਰ ਦੀ ਸੇਵਾ?
ਲੰਗਰ ਦੀ ਸੇਵਾ 24 ਘੰਟੇ ਲੰਗਰ ਚੱਲਦਾ ਭਾਜੀ।
ਸਭ ਤੋਂ ਵੱਡੀ ਇੱਥੇ ਭਾਜੀ ਇਹ ਖਾਸੀਅਤ ਹੈ ਕਿ ਖਵਾਜਾ ਪੀਰ ਨਾਲ ਪੈਂਦੇ ਆ, ਦਰਿਆ ਬਿਲਕੁਲ ਨਾਲ ਆ। ਉਹਨਾਂ ਦੇ ਨਾਂ ਤੇ ਇੱਥੇ ਮਤਲਬ ਬੇੜੇ ਤਰਦੇ ਆ, ਬੇੜਾ ਸਾਹਿਬ। ਹਾਂਜੀ, ਉਹਨਾਂ ਦੇ ਨਾਂ ਤੇ ਬੇੜਾ ਸਾਹਿਬ ਤਰਦੇ ਆ ਤੇ ਉਹਨਾਂ ਕਰਕੇ ਬਹੁਤ ਜ਼ਿਆਦਾ ਮਾਨਤਾ ਬਾਬਾ ਜੀ ਦੀ।
ਅੱਛਾ।
ਹਾਂਜੀ, ਤੇ ਮਤਲਬ ਜਿੱਦਾਂ ਸੰਗਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਆ, ਮਤਲਬ ਵੀਰਵਾਰ ਨਾ ਵੀ ਹੋਵੇ, ਹਰੇਕ ਦਿਨ ਸੰਗਤ ਆਉਂਦੀ ਆ।
ਬਿਲਕੁਲ, ਪਿੱਛੇ ਜਿਹੜੀ ਆਵਾਮ ਬੈਠੀ ਏ, ਡੇਰੇ ਤੇ ਹੀ ਆਈ ਆ, ਲੇਕਿਨ ਗੱਲਬਾਤ ਵੀ ਕਰਾਂਗੇ। ਮਾਵਾਂ ਬੈਠੀਆਂ। ਮਾਤਾ ਜੀ, ਕੀ ਆਸਥਾ ਹੈਗੀ ਝੰਡੀ ਪੀਰ ਬਾਬਾ ਜੀ ਦੀ? ਕਿੰਨੇ ਸਾਲ ਤੋਂ ਆ ਰਹੇ ਹੋ?
ਠੀਕ ਆ, ਕਈ ਸਾਲ ਹੋ ਗਏ ਸਾਨੂੰ ਆਉਂਦੇ।
ਕਿੰਨੇ ਸਾਲਾਂ ਤੋਂ ਆ ਰਹੇ ਹੋ?
50 ਸਾਲ ਤੋਂ।
ਕੀ ਵਿਸ਼ਵਾਸ ਕੀ?
ਹੈ।
ਵਿਸ਼ਵਾਸ ਤੇ ਆਸਥਾ?
ਵਿਸ਼ਵਾਸ ਹੈਗਾ ਕਰਕੇ ਹੀ ਹੈ।
ਬਿਲਕੁਲ।
ਇੱਕ ਆਸ ਆ ਸੌ ਵਿਸ਼ਵਾਸ, ਆਸ ਨਾਲ ਜਿੰਨੇ ਤਾਂ ਪਤਾ ਤਾਂ ਘੜੀ ਨੂੰ ਪੂਰੇ ਹੋ ਜਾਣਾ।
ਬਿਲਕੁਲ।
ਸਾਰੇ ਕੰਮ ਆਸ ਨਾਲ ਹੈ।
ਮੁਰਾਦਾਂ ਪੂਰੀਆਂ ਕਿੰਨੀਆਂ?
ਬਹੁਤ ਬੇਅੰਤ।
ਲੇਕਿਨ ਇਹ ਜਹਾਜ਼ ਜਿਹੜਾ ਚੜਦਾ ਇੱਥੇ, ਫਿਰ ਉਸ ਤਰ੍ਹਾਂ ਮੁਰਾਦ ਬੱਚਿਆਂ ਦੀ ਪੂਰੀ ਹੁੰਦੀ ਹੈ ਜਿੱਦਾਂ ਜਹਾਜ਼ ਚੜਾਉਂਦੇ ਨੇ?
ਆਸ ਮੁਰਾਦਾਂ ਜਾਂ ਪੂਰੀਆਂ ਹੁੰਦੀਆਂ, ਫਿਰ ਸਭ ਕੁਝ ਹੁੰਦਾ। ਬੇੜੇ ਵੀ ਤਾਂ ਹੀ ਤਰਦੇ।
ਬੇੜੇ ਵੀ ਤਾਂ ਹੀ ਤਰਦੇ। ਅਤੇ ਦਰਿਆ ਨੇ ਵੀ ਰੁੱਖ ਮੋੜ ਲਿਆ ਸੀ ਕਹਿੰਦੇ।
ਹਾਂਜੀ ਹਾਂਜੀ।
ਤੁਸੀਂ ਕਿੰਨੇ ਵੀਰ ਆ ਰਹੇ ਹੋ, ਕਿੰਨੇ ਸਾਲਾਂ ਤੋਂ ਆ ਰਹੇ ਹੋ?
ਅਸੀਂ 5 ਸਾਲ ਤੋਂ ਆ ਰਹੇ ਹਾਂ।
ਕੀ ਦੇਖਿਆ ਕੀ?
ਦੇਖਿਆ, ਕਈ ਕੰਮ ਸਾਡੇ ਜਿਹੜੇ ਰੁਕੇ ਹੋਏ ਸੀ ਹੋ ਗਏ ਆ।
ਉਹ ਹੋ ਗਏ।
ਹਾਂਜੀ, ਤਾਂ ਅਸੀਂ ਹਰੇਕ ਜੇਠੇ ਵੀਰਵਾਰ ਤੇ ਆਈਦਾ।
ਹਰ ਜੇਠੇ ਵੀਰਵਾਰ?
ਹਾਂਜੀ।
ਮਾਤਾ ਜੀ, ਤੁਸੀਂ ਵੀ ਹਰ ਜੇਠੇ ਵੀਰਵਾਰ ਆਉਂਦੇ ਹੋ ਫਿਰ?
ਨਹੀਂ ਨਹੀਂ ਭਰਾਵਾ, ਅਸੀਂ ਤਾਂ ਹੁਣ ਆਏ ਆ, ਕਿੰਨੇ ਚਿਰ ਬਾਅਦ ਹੋ ਗਿਆ ਤਾਂ 5-7 ਕੁ ਸਾਲ ਆਉਂਦਿਆਂ ਨੂੰ।
5-7 ਸਾਲ ਤੋਂ ਹੋ ਗਏ।
ਹਾਂਜੀ।
ਲੇਕਿਨ ਦੁਆ ਤੇ ਮੁਰਾਦ ਵਿੱਚ ਬਹੁਤ ਹੁੰਦਾ ਹੈ ਕਿ ਬਾਬੇ ਕੋਲ ਆ ਕੇ ਦੁਆ ਮੰਗੋ ਤਾਂ ਪੂਰੀ ਹੁੰਦੀ ਹੈ।
ਬਾਬਿਆਂ ਨੇ ਸਭ ਕੁਝ ਹੀ ਦਿੱਤਾ ਆ ਮਾਲਕ ਨੇ। ਉਹ ਤੋਂ ਤੰਦਰੁਸਤੀ ਤੋਂ ਵੱਡਾ ਤਾਂ ਕੁਝ ਨਹੀਂ ਹੈ। ਸਭ ਕੁਝ ਹੀ ਆ, ਧੀਆਂ ਵੀ ਆ, ਪੁੱਤ ਵੀ ਆ, ਮਾਲਕ ਨੇ ਸਭ ਕੁਝ ਹੀ ਦਿੱਤਾ ਆ। ਏਦਾਂ ਹੀ ਦਇਆ ਕਰੀ ਬਸ।
ਕਿੱਥੋਂ ਆਏ ਹੋ?
ਅਸੀਂ ਆਏ ਆ ਡੋਗਰਪੁਰ ਤੋਂ।
ਕਿੰਨੇ ਕਿਲੋਮੀਟਰ ਹੈ?
ਕਾਫੀ ਦੂਰ ਆ।
ਕਾਫੀ ਦੂਰ ਹੈ।
ਹਾਂਜੀ, ਗੜਸ਼ੰਕਰ ਦੇ ਲਾਗੇ ਆ। ਹਾਂਜੀ।
ਤੁਸੀਂ ਕਿੱਥੋਂ ਆਏ ਹੋ ਵੈਸੇ?
ਅਸੀਂ ਲੁਧਿਆਣੇ ਤੋਂ ਭਾਜੀ।
ਕਿੰਨੇ ਕਿਲੋਮੀਟਰ ਹੈ?
ਇਹ ਹੋਣਾ ਵਾ 25 ਕਿਲੋਮੀਟਰ ਹੋਊਗਾ ਜੀ।
25 ਕਿਲੋਮੀਟਰ ਦੂਰ ਹੈਗਾ।
ਹਾਂਜੀ।
ਲੇਕਿਨ ਇਹ ਇੱਕ ਜਹਾਜ਼ ਹੈ, ਇਹ ਵਿਸ਼ਵਾਸ ਹੈ, ਆਸਥਾ ਹੈ, ਪ੍ਰਤੀਕ ਹੈ ਕਿ ਜਿਹੜੇ ਇੱਥੇ ਆਉਂਦੇ ਨੇ ਜਹਾਜ਼ ਲੈ ਕੇ ਆਉਂਦੇ ਤੇ ਜਦੋਂ ਚੜ੍ਹਦੇ ਨੇ ਤੇ ਜਹਾਜ਼ ਉਤਾਰ ਕੇ ਜਾਂਦੇ ਨੇ। ਜਦੋਂ ਕੁੱਖਾਂ ਦੀ ਕੁੱਖ ਪਲਦੀ ਹੈ ਤਾਂ ਇੱਕ ਬੂਟਾ ਵੀ ਇੱਥੇ ਜਿਹੜਾ ਦਿੱਤਾ ਜਾਂਦਾ ਵਾ। ਤੁਸੀਂ ਕਿੰਨੀ ਦੇਰ ਤੋਂ ਆ ਰਹੇ ਹੋ ਵੈਸੇ?
ਸਾਨੂੰ ਹੋ ਗਏ ਵੀ 25 ਸਾਲ।
ਕੀ ਮੁਰਾਦ ਪਹਿਲੀ ਸੀ?
ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ।
25 ਸਾਲ ਤੋਂ ਨਿਰੰਤਰ ਵੀਰਵਾਰ ਆ ਰਹੇ ਹੋ?
ਨਹੀਂ, ਵਿੱਚ ਟੁੱਟ ਵੀ ਜਾਂਦਾ, ਕੋਈ ਜ਼ਿਆਦਾ ਨਹੀਂ।
ਟੁੱਟ ਵੀ ਜਾਂਦਾ ਤੇ ਟੁੱਟਦਾ ਦਿਲ ਤੇ ਫਿਰ?
ਤੇ ਦਿਲ ਤੇ ਸੱਟ ਤਾਂ ਲੱਗਦੀ ਹੈ।
ਕਿ ਬਾਬੇ ਨੇ ਬੁਲਾਇਆ ਨਹੀਂ?
ਬਾਬਾ ਤਾਂ ਹਮੇਸ਼ਾ ਹੀ ਬੁਲਾਉਂਦਾ।
ਬਾਬਾ ਹਮੇਸ਼ਾ ਬੁਲਾਉਂਦਾ ਹੈ। ਪਿੰਡ ਦੇ ਹੋ, ਕਿੰਨੇ ਸਾਲ ਸਾਨੇ ਚ ਬਣਿਆ ਸੀ ਡੇਰਾ ਬਾਬਾ?
ਵੇ ਇੰਨਾ ਨਹੀਂ ਸਾਨਾ, ਇਹ ਤਾਂ ਨਿੱਕੇ ਨਿੱਕੇ ਤੇ ਇੱਥੇ ਜੰਮ ਭੋ ਇੱਥੇ ਦਾ। ਇਹਨਾਂ ਗੱਲਾਂ ਦਾ ਸਾਨੂੰ ਨਹੀਂ, ਬਜ਼ੁਰਗਾਂ ਨੂੰ ਪਤਾ ਹੋਣਾ। ਐਵੇਂ ਅਸੀਂ ਕਹਿ ਦਈਏ ਗਲਤ ਗੱਲ ਕਰਕੇ ਕੋਈ
ਜਿੰਨਾ ਪਤਾ ਹੈ।
ਪਤਾ ਹੁਣ।
ਝੰਡਾ ਜਿਹੜਾ ਝੂਲਦਾ ਬਾਬੇ ਦਾ?
ਇਹ ਝੰਡਾ ਜਿਹੜਾ ਸੀ ਪਹਿਲਾਂ ਤੋਂ ਚੜ੍ਹਦਾ ਸੀਗਾ।
ਹਾਂਜੀ।
ਫਿਰ ਝੰਗੜਾ ਵਾਲੇ ਪਾਤਸ਼ਾਹ ਆ ਕੇ ਫਿਰ ਨਾਲ ਚੜਾਉਣ ਲੱਗ ਪਏ ਆ।
ਹਾਂਜੀ।
ਝੰਗੜਾ ਵਾਲੇ ਪਾਤਸ਼ਾਹ ਜਾਣਦੇ, ਪ੍ਰੀਤਮ ਦਾਸ ਨੂੰ ਤੁਸੀਂ ਜਾਣਦੇ ਹੋਣੇ ਆ।
ਜੀ ਜੀ।
ਹਾਂ, ਉਹਨਾਂ ਦੀਆਂ ਮਿਹਰਬਾਨੀਆਂ, ਇੰਨਾ ਲੰਮਾ ਚੌੜਾ ਨਹੀਂ ਮੈਂ। ਹਾਂ।
ਪ੍ਰੀਤਮ ਪਾਤਸ਼ਾਹ ਝੰਗੜਾ ਵਾਲੇ।
ਆ ਝੰਗੜਾ ਵਾਲੇ ਪ੍ਰੀਤਮ ਪਾਤਸ਼ਾਹ।
ਬਿਲਕੁਲ।
ਹਾਂ, ਜਿੰਨਾ ਉਹਨਾਂ ਨੇ ਇੰਨਾ ਨਹੀਂ ਸਾਨੂੰ ਪਤਾ, ਐਵੇਂ ਕਹਿ ਦਈਏ ਵੀ ਅਸੀਂ ਆਹ ਸਾਨੂੰ ਪਤਾ ਇਸ ਗੱਲ ਦਾ, ਉਹਦਾ ਜਨਮ ਭੋ ਇੱਥੇ ਦਾ ਸਾਡਾ।
ਬਿਲਕੁਲ, ਲੇਕਿਨ ਇਹ Jhande Pir ਦੀ dargah ਹੈ, ਤੁਹਾਨੂੰ ਦਿਖਾਈ ਜਿਹੜੀ ਦਰਗਾਹ ਕਿੰਨੀ ਖੂਬਸੂਰਤ ਦਰਗਾਹ ਹੈ, ਉਹ ਵੀ ਦਿਖਾ ਰਹੇ। ਹਾਂਜੀ।
ਟਾਈਲਾਂ ਸੀ ਪਹਿਲਾਂ ਹੁੰਦੀਆਂ ਸੀ, ਸਤੇਲੀਆਂ ਪਾਈਆਂ ਸੀ।
ਹਾਂਜੀ।
ਅਸੀਂ ਆਪ ਇੱਥੇ ਕੰਮ ਕਰਨਾ, ਰੋਟੀ ਮਾਰਨ ਲੱਗੇ ਰਹਿਣਾ। ਫਿਰ ਪ੍ਰੀਤਮ ਪਾਤਸ਼ਾਹ ਨੇ ਲੈਂਟਰ ਪਵਾਇਆ ਬਾਬੇ ਵਾਲੇ।
ਝੰਗੜਾਂ ਵਾਲੇ। ਫਿਰ ਬਹੁਤ ਕੁਝ ਜਾਣੀ ਕੰਮ ਆ ਜਿਹੜਾ ਪਹਿਲਾਂ ਉਹ ਛੇੜਦੇ, ਬਾਅਦ ਦੇ ਵਿੱਚ ਚੱਲੀ ਜਾਣਾ ਕੰਮ।
ਜੀ।
ਆ ਜਿਹੜਾ ਹੁਣ ਆਹ ਕੰਮ ਚਾਰ ਸਵੇਰੇ ਕੀਤਾ।
ਜਿੰਨਾ ਵੀ ਕੰਮ ਹੈ ਨਾ ਜੇ ਝਿੰਗੜਾ ਵਾਲੇ ਜਾ ਕੇ ਸੇਵਾ ਕਰਾਉਂਦੇ ਸੀ ਜ਼ਿਆਦਾ ਇੱਥੇ।
ਆਹ ਉਹ ਜ਼ਿੰਮੇਵਾਰੀ ਉਹ ਕਰਕੇ ਜ਼ਿਆਦਾ ਕਰਦੇ।
ਜੀ।
ਪੈਸਾ ਬੜਾ ਆਉਂਦਾ ਸੀ ਬਾਹਰੋਂ, ਬੰਦੇ ਉਹਨਾਂ ਦੇ ਪੈਸੇ ਬਾਹਰ ਘੱਲਦੇ ਸੀਗੇ। ਅੱਜ ਚਾਰ ਸਵੇਰਾ ਹੀ ਬਣਾ ਦਿੱਤਾ ਉਹਨੇ।
ਬਿਲਕੁਲ, ਤੁਹਾਨੂੰ ਤਸਵੀਰ ਦਿਖਾਈ ਜਾ ਰਹੀ ਹੈ ਕਿ ਉਹ ਤਸਵੀਰ ਹੈ, ਸੇਵਾਦਾਰ ਬੈਠੇ ਹੋਏ ਨੇ, ਗੱਲਬਾਤ ਕਰਾਂਗੇ ਸੇਵਾਦਾਰ ਨਾਲ। ਬਾਬਾ ਜੀ, ਜੈ ਬਾਬੇ ਦੀ। ਬਾਬਾ ਜੀ, ਕਿੰਨੇ ਸਾਲ ਤੋਂ ਉੱਥੇ?
ਹਾਂਜੀ।
ਕਿੰਨੇ ਸਾਲਾਂ ਤੋਂ?
ਮੈਨੂੰ, ਮੈਂ ਤਾਂ ਬਹੁਤ ਦੇਰ ਦਾ ਇੱਥੇ।
ਕਿੰਨੇ ਸਾਲ ਹੋ ਗਏ?
ਮੈਨੂੰ ਤਾਂ ਘੱਟੋ ਘੱਟ 30-35 ਸਾਲ ਹੋ ਗਏ ਹੋਣੇ ਇੱਥੇ।
ਹਰ ਦੁਆ ਪੂਰੀ ਹੁੰਦੀ ਬਾਬੇ ਦੀ ਹਾਜ਼ਰੀ ਲਗਾ ਕੇ?
ਮੁੰਡੇ ਨੂੰ ਪੁੱਛ ਲੈ, ਇੱਥੇ ਦੇ ਖਾਸ ਇੱਥੇ ਦੋ ਹੀ ਬੰਦੇ।
ਨਹੀਂ, ਹਾਜ਼ਰੀ ਲਗਾ ਕੇ ਦਰਗਾਹ 'ਚ ਹਰ ਆਸ ਪੂਰੀ ਹੁੰਦੀ ਹੈ?
ਹਾਂਜੀ, ਰਾਤ ਦਿਨ ਇੱਥੇ ਨਾ ਨਾ ਕਿਤੇ ਜ਼ਿਆਦਾ ਰਹੇ ਆ ਦੋਹਾਂ ਨੂੰ ਪਤਾ।
ਬਿਲਕੁਲ, ਲਾਈਨ ਦੇਖੋ ਬਾਬੇ ਦੇ ਕਿੰਨੀ ਕੁ ਲੱਗੀ ਹੈ ਕਿ ਉਹ ਜਹਾਜ਼, ਉਹ ਤਸਵੀਰਾਂ, ਉਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਲੇਕਿਨ ਝੰਡੀ ਪੀਰ ਦਰਗਾਹ ਤੁਸੀਂ ਵੀ ਆਓ ਤੇ ਇੱਥੇ ਦਰਗਾਹ ਤੇ ਆ ਕੇ ਤੁਹਾਡੀ ਹਰ ਮਨੋਕਾਮਨਾ ਪੂਰੀ ਵੀ ਹੋਊਗੀ, ਕਿਉਂਕਿ ਇੱਥੇ ਆਸਥਾ ਇੰਨੀ ਹੈ ਕਿ ਝੰਡੀ ਪੀਰ ਦੇ ਕੋਲ ਤੁਸੀਂ ਅਗਰ ਜਹਾਜ਼ ਚੜਾਉਂਦੇ ਹੋ ਤਾਂ ਜਹਾਜ਼ ਤੁਹਾਡਾ ਪੱਕਾ ਬੁੱਕ ਵੀ ਹੋ ਜਾਊਗਾ, ਤੇ ਅਗਰ ਤੁਹਾਨੂੰ ਬੇਔਲਾਦ ਹੋ ਤਾਂ ਇੱਥੇ ਦੁਆ ਮੰਗ ਕੇ ਜਾਂਦੇ ਹੋ ਤਾਂ ਔਲਾਦ ਵੀ ਹੋਊਗੀ, ਤੇ ਇੱਕ ਬੂਟਾ ਵੀ ਦੇ ਕੇ ਜਾਣਾ ਪੈਂਦਾ ਹੈ ਤੇ ਬੂਟਾ ਤੁਹਾਡੇ ਘਰੇ ਵੀ ਆਊਗਾ। ਜੋ ਪਿੱਛੇ ਇੱਕ ਗੇਟ ਦੇਖ ਰਹੇ ਹੋ, ਝੰਡੇ ਪੀਰ ਨੂੰ ਆ ਗੇਟ ਹੈ। ਜਦੋਂ ਸਨ 88 ਦੇ ਵਿੱਚ ਬਾੜ ਆਈ ਸੀਗੀ ਤਾਂ ਇਹ ਗੇਟ ਜਿਹੜਾ ਟੇਢਾ ਹੋ ਗਿਆ। ਤਸਵੀਰ ਦਿਖਾ ਰਹੇ ਆ, ਜਦੋਂ ਸਨ 88 ਦੇ ਵਿੱਚ ਬਾੜ ਆਈ ਸੀ ਤਾਂ ਪਿੱਲਰ ਜਿਹੜੇ ਨੇ ਟੇਢੇ ਹੋ ਗਏ ਸੀਗੇ। ਤੁਸੀਂ ਦੇਖ ਸਕਦੇ ਹੋ ਇੱਕ ਪਾਸੋਂ ਝੁਕਿਆ ਹੋਇਆ ਵਾ ਤੇ ਪੂਰਾ ਦਾ ਪੂਰਾ। ਸਨ 88 ਦੇ ਵਿੱਚ ਬਾੜ ਅੰਦਰ ਨਹੀਂ ਆਈ, ਬਾੜ ਜਿਹੜੀ ਹੈ ਬਾਰ-ਬਾਰ ਰਹੀ ਸੀ, ਗੇਟ ਟੇਢਾ ਹੋ ਗਿਆ ਸੀ। ਇਹ ਤਸਵੀਰ ਦੱਸੀ ਜਾ ਰਹੀ ਹੈ ਅੰਦਰੋਂ ਜੋ ਸਾਨੂੰ ਸੁਣਨ ਨੂੰ ਆਇਆ, ਤੁਹਾਨੂੰ ਬਾਹਰ ਦਿਖਾ ਵੀ ਰਹੇ, ਲੇਕਿਨ ਬੜੀ ਮਾਨਤਾ, ਇੱਕ ਵਾਰ ਦਰਬਾਰ ਆਓ ਤਾਂ ਸਹੀ, ਹਰ ਉਹ ਮਨੋਕਾਮਨਾ ਪੂਰਨ ਹੋਊਗੀ, ਹਰ ਮੁਰਾਦਾਂ ਪੂਰੀਆਂ ਹੋਣਗੀਆਂ। ਝੰਡੇ ਸ਼ਾਹ ਪੀਰ ਦੇ ਦਰਬਾਰ ਆ ਕੇ ਦੇਖੋ ਤਾਂ ਸਹੀ, ਹਰ ਚੀਜ਼, ਦਿਲ ਦੀਆਂ ਆਸਾਂ ਮੁਰਾਦਾਂ ਜੋ ਦੁਆਵਾਂ ਨੇ ਉਹ ਸਭ ਪੂਰੀਆਂ ਹੋਣਗੀਆਂ।